ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ,
ਦੁੱਧ ਮੈਨੂੰ ਕਰਨਾ ਪੰਦਰਾਂ ਕਿਲੋ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਮੱਝਾਂ ਤੇ ਦੋ ਗਾਵਾਂ ਵਿਖਾਵਾਂਗੇ। ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀਆਂ ਨੂੰ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ, ਧੰਨਵਾਦ ਉਹ ਮਾਲਕ ਦਾ ਜੀ ਬਹੁਤ ਬਹੁਤ।
ਹਾਂ।
ਬਾਕੀ ਸਾਰੇ ਵੀਰ ਭੈਣ ਭਰਾ ਜਿਹੜੇ ਜਿਹੜੇ Pala Dairy Farm ਵੇਂਹਦੇ ਆ, ਜਿੱਥੇ ਵੀ ਬੈਠੇ ਆ ਦੇਸ਼ ਪ੍ਰਦੇਸ਼ ਵਿੱਚ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਤੇ ਬਾਕੀ ਆਪਣਾ ਮਾਲ ਸੂਇਆ ਸਵਾਇਆ ਹੀ ਆ, ਮਈਆਂ ਸੂਈਆਂ, ਇੱਕ ਮਹੀਂ ਗੱਭਣ, ਇੱਕ ਗਾਂ ਗੱਭਣ ਤਿਆਰ ਆ।
ਠੀਕ ਆ। ਠੀਕ ਆ।
ਬਾਕੀ ਗਾਈ ਵੀ ਸੂਈ ਵਿਆੜ, ਮਈਆਂ ਵੀ ਸੂਈਆਂ।
ਤੇ ਐਡਰੈਸ ਦੱਸ ਦਿਓ ਆਪਣਾ।
ਤੇ ਐਡਰੈਸ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਸਾਨੂੰ ਚਾਰ ਕਿਲੋਮੀਟਰ ਪੈਂਦਾ।
ਹਾਂਜੀ, ਠੀਕ ਆ। ਠੀਕ ਹੈ ਜੀ।
ਤੇ ਪਿੰਡ ਇਹ ਭੰਗਾਲੀ ਛੋਟੀ ਆ, ਇੱਕ ਵੱਡੀ ਆ, ਇਹ ਛੋਟੀ ਆ, ਉਹ ਕਲਾਂ ਵਾ, ਇਹ ਖੁਰਦ ਆ।
ਠੀਕ ਹੈ ਜੀ।
ਤੇ ਸੂਇਆ ਸਵਾਇਆ ਮਾਲ ਆ। ਵੇਖੋ ਜੀ, ਖੋਲੋ,
ਦੂਜੇ ਸੂਏ ਝੋਟੀ ਸੂਈ, ਉਹਦਾ ਚੌਦਾਂ ਕਿਲੋ ਹੋਣਾ।
ਠੀਕ ਆ।
ਇਹਦੇ ਮਗਰ ਕੱਟੀ ਆਹ ਖਲੋਤੀ ਜਿਹਦੀ ਬੋਲੀ ਵਿਖਾਲ ਤੋਂ ਬੱਚਾ
ਆਹ ਵੇਖੋ, ਆਹੋ ਕੱਟੀ ਆ ਗਏ। ਆਹ ਵੇਖੋ, ਥੋੜ੍ਹਾ ਮੈਨੂੰ ਸੂਈ ਝੋਟੀ ਇਹਦੇ।
ਠੀਕ ਹੈ ਜੀ।
ਆਹ ਵੇਖੋ,
ਆ
ਲਾਗੋਂ ਲਈ ਉਧਰ ਦੀ ਮੱਝ ਆ ਇਹ, ਉਧਰ ਦੀ ਮੱਝ ਆ ਆਪਣੇ ਏਰੀਏ ਦੇ। ਲੇਵਾ ਵੇਖ ਲਓ ਗਾਈਆਂ ਵਾਲਾ ਜੇ। ਅਜੇ ਟਾਈਮ ਵੀ ਥੋੜਾ ਵਾ, ਅੱਜ ਹੀ ਵੀਡੀਓ।
ਵੇਖੋ ਚੱਡਾ ਵੇਖੋ, ਜਿੱਦਾਂ ਮਲਾਦਣਾ ਗਾਈਆਂ ਹੁੰਦੀਆਂ।
ਹਾਂਜੀ,
ਬਾਕੀ ਚੋਏ ਚਵਾਏ ਮਾਲ ਦੀ ਵੀਡੀਓ ਆ।
ਬਾਕੀ ਕੱਦ ਕਾਠ ਵੱਡਾ ਵਾ। ਦੁੱਧ ਇਹਦੇ ਕੋਲ
ਵੱਡੀ ਝੋਟੀ ਆ, ਫੁੱਲ ਸਾਈਜ਼ ਵੱਡੀ, ਉਧਰ ਹੀ ਹਰਿਆਣੇ ਦੀ
ਸੂਈ ਨੂੰ ਵੀ ਚਾਰ ਕੁ ਦਿਨ ਹੋ ਗਏ ਆ।
ਠੀਕ ਹੈ ਜੀ।
ਤੇ ਫੁੱਲ ਸਾਈਜ਼ ਝੋਟੀ ਵੱਡੀ ਆ।
ਤੇ ਕੱਦ ਕੁੱਦ ਮੈਂ ਤਾਂ ਗੱਲਾਂ ਪੂਰਾ ਐ ਓਕੇ ਰਿਪੋਰਟ ਆ। ਤੇ ਲੇਵਾ ਵੇਖ ਲਓ, ਚਵਾ ਪਸਮਾ
ਚਵਾ ਇਦਾਂ ਦਾ ਵਾ ਕਿ ਭਾਵੇਂ ਥੱਲੇ ਪੰਜ ਸਾਲ ਦਾ ਬੱਚਾ ਬਹਿ ਜੇ, ਉਹ ਵੀ ਚੋ ਦੂਗਾ।
ਠੀਕ ਆ।
ਤੇ ਭਾਵੇਂ ਬੱਚਾ ਛੱਡ ਦੋ, ਭਾਵੇਂ ਬੱਚੇ ਤੋਂ ਬਿਨਾਂ ਚੋਲੋ, ਇੰਨੀ ਠੰਡੀ ਝੋਟੀ ਆ।
ਭਾਵੇਂ ਨਾ। ਦੁੱਧ ਇਹਦੇ ਕੋਲ ਚੌਦਾਂ ਕਿਲੋ, ਤੇਰਾਂ ਕਿਲੋ ਦੀ ਗਰੰਟੀ ਹੋਊ ਸਾਡੀ ਪੱਕੀ।
ਮਗਰ ਬੱਚਾ ਕੀ ਆ ਗਿਆ ਜੋ?
ਦੁੱਧ ਸੋਲਾਂ ਕਿਲੋ ਕਰੂਗੀ ਸੌਖਾ, ਜਿੰਨਾ ਕੱਦ ਵਜਣੇ ਆ।
ਦੁੱਧ ਕਰੂਗੀ, ਚੋਗੇ ਚੋ ਕੇ ਵੀ ਦਵਾਂਗੇ।
ਦੁੱਧ ਅਜੇ ਤਾਜ਼ੀ ਹੈ, ਚਲੋ ਦੁੱਧ ਸੋਲਾਂ ਕਿਲੋ ਕੋਈ ਥੋੜੇ ਦਿਨ ਸੂਈ ਹੈ ਤੇ
ਕੱਟੀ ਮਗਰ ਇਹਦੇ ਤੇ ਠੰਡੀ ਠੰਡੀ ਬੜੀ ਆ, ਇਦਾਂ ਬਹਿ ਜਾ ਭਾਵੇਂ। ਆਹੋ, ਸੀਲ ਠੰਡੀ ਬੜੀ ਆ,
ਸੀਲ ਬੜੀ, ਭਾਵੇਂ ਬੱਚਾ ਛੱਡੋ ਜਾਂ ਨਾ ਛੱਡੋ।
ਭਾਵੇਂ ਛੱਡੋ ਤੇ ਭਾਵੇਂ ਨਾ ਛੱਡੋ। ਧਾਰ ਚਵਾ ਪਸਮਾ ਬੜਾ।
ਚਲੋ ਬੰਨੋ ਭਰਾ। ਬਾਕੀ ਦੁੱਧ ਵਾਲੀ ਝੋਟੀ ਆ ਕੇ,
ਆਹੋ
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿੱਦਾਂ ਮਰਜ਼ੀ ਕੋਈ ਗੱਲ ਹੀ ਨਹੀਂ।
ਬੰਦ।
ਭਾਵੇਂ ਕੋਈ ਦਸ ਡੰਗ ਚੋਵੇ ਆਣ ਕੇ ਨੂੰ।
ਕੱਦ ਕਾਠ ਵੀ ਵੱਡਾ, ਸਾਰੇ ਬੰਨੇ ਸਾਫ ਆ।
ਵੱਡੀ ਝੋਟੀ ਆ ਵੱਡੀ, ਜਿਹਦਾ ਡੇਢ ਡੇਢ ਲੋਕ ਆਮ ਅਸੀਂ ਆਮ ਲੋਕ ਸਾਡੇ ਭੈਣ ਭਰਾ ਮੁੱਲ ਕਰ ਦਿੰਦੇ ਆ, ਉਹ ਝੋਟੀ ਆ ਇਹ।
ਕਿਸੇ ਵੇਲੇ ਡੇਢ ਲੱਖ ਖਰਚਿਆ ਵੀ ਇਹੋ ਜਿਹੀ ਮੈਂ ਨਹੀਂ ਲੱਭਦੀ ਦੁੱਧ ਵਾਲੀ।
ਹਾਂਜੀ,
ਚਲੋ ਕਿਸੇ ਕਿਸੇ
ਦੁੱਧ ਵਾਲੀ ਇੰਨੀ ਆ ਤੇ ਦੁੱਧ ਕਰਕੇ ਕਿਸੇ
ਤੇ ਦੱਸੋ ਫਿਰ ਰੇਟ।
ਮੁੱਲ ਦਾ ਜਿੰਨਾ ਮਰਜ਼ੀ ਕਰੀਏ, ਇੱਕ ਦਸ ਹੀ ਦੇਣੀ ਹੈ।
ਨੇ ਪੈਸੇ ਦੇਣੇ ਆ।
ਹਾਂਜੀ
ਇਹਦਾ ਮੁੱਲ ਭਾਵੇਂ ਇੱਕ ਦਸ ਕਰ ਦਈਏ ਤੇ ਭਾਵੇਂ ਲੱਖ ਵੀ ਨਹੀਂ ਕਰਨਾ, ਲੱਖ ਵੀ ਅੰਦਰ ਕਰ ਦੇਣਾ ਅਸੀਂ।
ਹਾਂਜੀ,
ਅਸੀਂ ਲੱਖ ਤੋਂ ਕਹਿੰਦਾ ਇਹ ਹਾਂ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ।
ਠੀਕ ਹੈ ਜੀ।
ਭਾਵੇਂ ਕੋਈ ਦਸ ਡੰਗ ਚੋਵੇ, ਚਵਾਈ ਇਹੋ ਜਿਹੀ ਲੱਗੀ ਹੋਈ ਜੋ ਥੱਲੇ ਬਹਿ ਜਾਊਗਾ ਨਾ, ਉਹ ਕਹੂਗਾ ਮੈਂ ਲੈ ਕੇ ਜਾਣੀ ਆ ਜਿਹੜਾ ਚੋਣ ਡਿਆ ਪਊ ਨੂੰ।
ਹਾਂਜੀ, ਠੀਕ ਹੈ।
ਦੁੱਧ ਚੌਦਾਂ ਕਿਲੋ, ਤੇਰਾਂ ਕਿਲੋ ਦੀ ਗਰੰਟੀ ਹੋਊਗੀ।
ਹੁਣ ਇਸ ਟਾਈਮ ਤੇ
ਆਹ ਮੈਂ ਕੱਲ ਦੀ ਸੂਈ ਆ, ਇਹਦੇ ਕੋਲ ਅੱਠ ਕਿਲੋ ਬੋਲਾ ਵਾ ਜੇ।
ਜੇ ਡੰਗ ਦੀ ਸੂਈ ਆ ਇਹ।
ਕੱਲ ਹੀ ਸੂਈ ਦੇਣੇ ਨੂੰ, ਕੱਲ ਸੂਈ ਮੋਟਾ ਬੋਲਾ ਬੰਦਾ ਜੇ।
ਇਹ ਕਿੰਨਵਾਂ ਸੂਆ ਜੋ?
ਸੂਆ ਇਹ ਦੂਜਾ ਹੀ ਆ,
ਦੂਜਾ ਲਾਲੇ ਕੋਈ ਤੀਜਾ ਗਿਣ ਲੇ।
ਪਰ ਡਿਜ਼ਾਈਨ ਵੇਖ ਲਓ ਮਹੀਂ ਦਾ
ਆ ਡਿਜ਼ਾਈਨ ਲੋ, ਝੋਟੀ ਕਿਦਾਂ ਦੀ ਆ। ਹਾਂ, ਸਾਫ ਸੁਥਰੀ ਬੜੀ ਆ, ਥੱਲਿਓਂ ਬੜੀ ਖੁੱਲੀ ਆ।
ਪੂਰੀ ਐ। ਅਜੇ ਚੋਈਆਂ ਪਈਆਂ, ਬਾਕੀ ਬਾਕੀ ਸੂਈਆਂ ਤਾਂ ਆ ਗਈਆਂ ਨਿਚੋੜੀਆਂ ਵਾ, ਇਹ ਨਹੀਂ ਵੀ ਥੱਲੇ ਛੱਡ ਕੇ ਟਾਈਮ ਹੁਣ।
ਅਜੇ ਵੇਖੋ ਟਾਈਮ ਕਿਹੜਾ ਆਇਆ ਵਾ। ਅਜੇ ਵੇਖੋ ਅੱਧਾ ਦਿਨ ਵੀ ਨਹੀਂ ਹੋਇਆ ਅਜੇ, ਅਜੇ ਅੱਧੇ ਦਿਨ ਵੀ ਘਟਿਆ ਟਾਈਮ।
ਅਜੇ ਟਾਈਮ ਹੈਗਾ, ਵਿਖਾ ਲਓ
ਇਹੋ ਗਿਆਰਾਂ ਬਾਰਾਂ ਵਜੇ ਆ।
ਇੱਕ। ਆਹੋ,
ਇਹ ਕਿੰਨੀਆਂ ਰੱਖੀਆਂ ਨਹੀਂ ਜਾਣਗੇ ਨੰਬਰ।
ਚਲੋ ਲੈ ਜਾਓ ਬੰਦ। ਇਹਦੇ ਮਗਰ ਬੱਚਾ ਕੀ ਆ ਗਿਆ ਜੋ?
ਮਗਰ ਇਹਦੇ ਕੱਟਾ
ਠੀਕ ਹੈ ਜੀ।
ਕੱਟਾ ਮਗਰ, ਵੱਡੀ ਝੋਟੀ ਆ, ਨਿੱਕੀ ਜਿਹੀ ਨੀ
ਤਾਰੀ ਸੀ ਬੋਲਾ ਬੜਾ ਬੰਦਾ ਆ।
ਪੂਰੀ ਭਲੀ ਜੁੜੀ ਆ ਗਏ।
ਪਲੀ ਜੁੜੀ, ਵਜਨ ਵਾਲੀ ਰਾਜੀ ਆ, ਥਣ ਚੱਡੇ ਵਾਲੀ ਖੁੱਲੀ ਆ।
ਹਾਂਜੀ।
ਦੁੱਧ ਬਾਰਾਂ ਤੇਰਾਂ ਕਿਲੋ ਦੇਣਾ ਵੀ ਗੱਲ
ਬੌਲੇ ਦੇ ਆ, ਸਾਫ਼ ਕੀਤੀ ਆ ਸਾਰੀ, ਇਹ ਨਹੀਂ ਵੀ ਡੋਕਾ ਥੱਲੇ ਛੱਡਿਆ ਵਾ ਨਾ,
ਠੀਕ।
ਲੋਕਾਂ ਛੱਡਿਆ ਹੋਵੇ ਪਸਮੇ, ਲੋਕਾਂ ਛੱਡਿਆ ਪਸਮੀ ਹੋਣਾ।
ਬਿਲਕੁਲ ਸਾਫ਼ ਕੀਤੀ ਆ। ਤੇ ਜਦੋਂ ਮਹੀਂ ਸੂ ਪੈਂਦੀ ਆ, ਫਿਰ ਦੋ ਚਾਰ ਦਿਨ ਸਾਂਭ ਕੇ ਫੇਰ ਮਹੀਂ ਥੱਲੇ ਬਣਦੀਆਂ ਵਾ।
ਹਾਂਜੀ।
ਪਰ ਮੈਂ ਵੇਖ ਲਓ ਡਿਜ਼ਾਈਨ ਕੀ ਚੀਜ਼ ਆ, ਜਿਹੜਾ ਆਮੋ ਸਾਹਮਣੇ ਮਾਲ ਵੇਖੂ ਨਾ ਅੱਜ ਲੈ ਜੂ ਭਜਾ ਕੇ।
ਵੇ ਝੋਟੀ ਵੱਡੀ ਕਿੰਨੀ, ਵਜਨ ਕਿੰਨਾ।
ਮਈਆਂ ਸਾਰੀਆਂ ਵੱਡੀਆਂ।
ਠੀਕ ਹੈ ਜੀ। ਤੇ ਦੱਸੋ ਰੇਟ ਫਿਰ।
ਮਹੀਂ ਤਾਂ ਲੱਖ ਵਰਗੀ ਆ, ਪਰ ਲੱਖ ਮੁੱਲ ਨਹੀਂ ਕਰਨਾ ਇਹਦਾ, ਮੁੱਲ ਮੁੱਲ ਇਹਦਾ ਨਿੱਕਾ ਕਰ ਦੇਣਾ।
ਹਾਂਜੀ।
ਇਹ ਮਹੀਂ ਦੇ ਦਾਂਗੇ ਪੂਰੇ ਪਚਾਸੀ ਹਜ਼ਾਰ ਦੀ।
ਠੀਕ ਆ।
ਦੁੱਧ ਵੇਖ ਲਓ, ਲਿਆ ਥੱਲੇ ਬਹਿ ਕੇ ਮੜੀ ਮਾਰ ਜਾਤੀ ਦੀ। ਆਹ ਵੇਖੋ, ਇਹ ਕਿਹੜਾ ਵੀ ਕਿਤੇ ਕਿਸੇ ਨੇ
ਨਾ ਇਹਦਾ ਪਚਾਸੀ ਤੇ ਨਾ ਇਹਦਾ ਅੱਸੀ, ਅੱਸੀ ਜੋ ਦੋ ਛੱਡ ਦਾਂਗੇ।
ਹਾਂਜੀ। ਠੀਕ ਹੈ।
ਪਰ ਵੇਚਣੀ ਮਹੀਂ ਪਚਾਸੀ ਦੀ ਆ, ਜਿਹੜੇ ਹੁਣ ਗਾੜੀ ਦੇਣ ਭਖਣ ਡੇ ਇਹਦਾ।
ਭਾਵੇਂ ਪੰਜਾਬ ਨੱਬੇ ਦੀ ਵੇਖ ਲਓ, ਚਾਰ ਦਿਨ ਚੋਕ ਜਿਹੜਾ ਬੜੀ ਬਾਜ਼ਾਰ ਜਿੱਦਾਂ ਗਾੜੀ ਹੁਣ ਮਗਨ ਡੈ
ਹਾਂਜੀ
ਵੇ
ਪਿਆ ਵਾ,
ਹਾਂਜੀ ਹਾਂਜੀ।
ਮਹੀਂ ਕਿਦਾਂ ਉਤੋਂ ਵੇ ਜਗਾੜ ਮਹੀਂ ਦਾ ਵੇ ਜਗਾਠਾ ਵੇ ਕਿਦਾਂ ਕੰਦ ਜਗਾੜ ਵੇ ਕਿਦਾਂ, ਮੈਂ ਤਾਂ ਲਗਾ ਕਾਲੀ ਮੈਂ
ਗਰਮ ਹੋਣ ਡਿਆ ਵਾ ਜਿੱਦਾਂ ਕੰਮ। ਬੜੀ ਸਾਫ਼ ਹੈ ਥੱਲਿਓਂ ਵੇ।
ਹਾਂਜੀ, ਬਹੁਤ ਵਧੀਆ ਜੀ।
ਥਣ ਕਿਦਾਂ ਮਿਲਣਾ ਨੇ, ਵਿਖਾਲ ਦੇ ਬਹਿ ਕੇ ਵਿਖਾਲ ਦੇ।
ਕੱਲਾ ਵਧੀਆ ਨਾ ਕਰ ਖਾਲ। ਆਹ ਵੇਖੋ, ਆਹ ਝੋਟੀ ਆ, ਇਹਦਾ ਵੀ ਤੀਜਾ ਸੂਆ ਲਾ ਲੇ ਕੋਈ।
ਚਲੋ।
ਇਹ ਵੀ ਤੀਜਾ ਸੂਆ ਹੋਣਾ ਮੁੜ ਕੇ।
ਇਹਦੇ ਮਗਰ ਆ ਕੱਟੀ, ਮੇਰੇ ਹਿਸਾਬ ਨਾਲ ਕੱਟਾ ਪਤਾ
ਇਹਦੀ ਵੀ ਕੱਟੀ ਆ ਕੇ।
ਦੁੱਧ ਇਹਦੇ ਕੋਲ ਦਸ ਕਿਲੋ ਆ।
ਇਹਦਾ ਬੱਚਾ ਕਿਹੜਾ ਸੀ?
ਆ ਉਧਰ ਆ ਬੱਚਾ, ਇੱਧਰ ਦਾ ਆਉਂਦੇ ਆ।
ਕਟਾ ਆ ਗਿਆ ਇਹਦੇ ਮਗਰ।
ਕੱਟਾ ਕੱਟੀ ਇਹਦੇ ਵਾਲਾ, ਠੀਕ ਹੈ ਨਾ?
ਇਹਦੀ ਕੱਟੀ ਆ ਗਈ ਆ ਬੈਠੀ। ਇਹ ਸੀਲ ਇੰਨੀ ਵੀ ਭਾੜਾ ਪਾਲੋ ਕੱਟੀ ਦੀ ਲੋੜ ਨੂੰ, ਪਰ ਕੱਟੀ ਨਾ ਚਾਹੀਦੀ ਆ।
ਮਾਸਾ ਕੁ ਲਿੱਸੀ ਆ ਤੇ ਸੂਈ ਤਾਜੀ।
ਕੱਟਾ ਮਗਰ ਇਹਦੇ ਕੱਟਾ, ਮਗਰ ਕੱਟਾ, ਮਗਰ ਇਹਦੇ ਕੱਟਾ।
ਕੱਟਾ ਕੱਟਾ ਵਾ, ਕੱਟੀ ਜਾਣਾ ਠੀਕ ਹਾਂ। ਵੇਖੋ ਬਾਕੀ ਸਿੰਘ ਸੁੰਗ ਨਿੱਕਾ ਵਾ, ਕੱਦ ਵਜਨ ਪੂਰਾ ਵਾ, ਥਣ ਥੁਣ ਚੰਗਾ ਲੱਗਾ।
ਹਾਂਜੀ।
ਚਲੋ ਆਹ ਜਿੰਨ ਜੋਗੀ ਆ।
ਲਾ ਦੇ ਲਾ ਦੇ ਲਾ ਦੇ। ਇਹਦਾ ਮੁੱਲ ਵੱਡਾ ਨਹੀਂ ਕਰਨਾ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ।
ਹਾਂਜੀ। ਹਾਂਜੀ।
ਇਹਦਾ ਹਾਂ ਨਾ ਹੀ ਸੱਠ ਹਜ਼ਾਰ ਤੇ ਸੱਠ ਹਜ਼ਾਰ ਚ ਇੱਕ ਹਜ਼ਾਰ ਛੋਟ ਕਰ ਦੇਣਾ।
ਠੀਕ ਹੈ ਜੀ।
ਤੇ ਦੁੱਧ ਘੱਟ ਤੋਂ ਘੱਟ ਵੀ ਅੱਠ ਕਿਲੋ ਤੋਂ ਬਾਹਰ ਹੋਊਗਾ, ਅੰਦਰ ਨਹੀਂ ਹੋਊਗਾ।
ਠੀਕ ਹੈ।
ਤੇ ਮਾਸਾ ਕੁ ਥਾਣੇ ਕਹਿੰਦਾ ਛੱਟਾ ਮਾਰਦਾ ਵਾ ਭੂਰ ਮਾੜੀ ਜੀ।
ਮਗਰਲਾ
ਠੀਕ ਆ।
ਹਾਰੀ ਸਾਰੀ ਬੰਦੇ ਕੋ ਨਹੀਂ ਮਾਰਦਾ, ਹਾਰੀ ਸਾਰੀ ਬੰਦੇ ਕੋ ਨਹੀਂ ਮਾਰਦਾ, ਕਿਸੇ ਅਣਜਾਣ ਬੰਦੇ ਕੋ ਮਾਰਦਾ ਵਾ।
ਮਗਰਲਾ ਥਾਂ
ਠੀਕ ਆ।
ਪਰ ਦੱਸਦਾ ਅਸੀਂ ਇਸੇ ਕਰਕੇ
ਤੇ ਜਾਪਦਾ ਨਹੀਂਗਾ ਤੇ ਸਾਡੇ ਕੋਲ ਤਾਂ ਨਹੀਂਗਾ ਮਾਰਦਾ, ਪਰ ਜੇ ਕੋਈ ਬੰਦਾ ਪਾਵੇ ਉਹਦੇ ਕੋਲ ਮਾੜੀ ਛੱਟਾ ਮਾਰਦਾ ਵਾ।
ਠੀਕ ਆ। ਮਗਰ ਹਨਾ।
ਤੇ ਦੁੱਧ ਮਗਰਲਾ ਤੇ
ਮਗਰਲਾ
ਠੀਕ ਹੈ ਜੀ।
ਦੁੱਧ ਅੱਠ ਕਿਲੋ ਤੋਂ ਬਾਹਰ ਨੂੰ ਹੋਊਗਾ ਹੁਣ, ਤੇ ਦਸਾਂ ਤੋਂ ਮੈਨੂੰ ਟੱਪਣੀ ਆਏ।
ਠੀਕ ਹੈ ਜੀ।
ਹਾਂ, ਅੱਠ ਕਿਲੋ ਤੋਂ ਹੁਣ ਬਾਹਰ ਨੂੰ ਹੋਊਗਾ, ਭਾਵੇਂ ਦਸ ਟੰਗ ਚ ਹੋਵੇ। ਤੇ ਸੱਠ ਚੋਂ ਹਜ਼ਾਰ ਛੱਡ ਦਾਂਗੇ।
ਠੀਕ ਹੈ ਜੀ।
ਤਾਜੀ ਸੂਈ ਆ ਝੋਟੀ।
ਤਾਜ਼ੀ ਸੂਈ ਆ, ਨਾੜੂ ਚ ਬੱਚਾ।
ਦੂਜੇ ਸੂਏ ਮੀਣੀ ਵੇਖ ਕਿਦਾਂ ਦੀ ਕੱਟੀ ਵੇ, ਜਿਹਨੂੰ ਆਂਦੇ ਪੰਦਰਾਂ ਕਿਲੋ ਵਾਲੀ ਤੇ ਵੀਹ ਕਿਲੋ ਵਾਲੀ।
ਆਹ ਵੇਖੋ ਝੋਟੀ, ਬੁਲਬੁਲ ਦਾ ਬੱਚਾ। ਆ ਵੇ ਕਿੰਨੀ ਠੰਡੀ ਸੀਲ ਆ, ਜਿੱਦਾਂ ਮਰਜੀ ਇਹਦੇ ਥੱਲੇ ਬਹਿ ਜਾਓ, ਭਾਵੇਂ ਹਿਲਦੀ ਨਹੀਂ ਇਹਦੇ।
ਮੀਣੀ ਮੀਣੀ ਝੋਟੀ, ਸਿੰਘ ਵੇ ਨਿੱਕੇ ਨਿੱਕੇ ਕੱਦ ਵੇਖ
ਹਾਂਜੀ ਹਾਂਜੀ।
ਆ ਵੇਖੋ ਮੀਣੀ, ਆ ਮੀਣੀ ਝੋਟੀ ਬਹੁਤ ਚੰਗੀ ਹੈ।
ਲੈ ਕਿਦਾਂ ਦਾ ਕੱਟੀ ਦਾ
ਵੱਡੀ ਝੋਟੀ ਆ, ਫਿਰ ਨਿੱਕੀ ਨਹੀਂ।
ਪੂਰਾ ਜਗਾਠਾ ਦੂਜੇ।
ਇਹ ਕਿੰਨਵੇਂ ਸੂਏ ਸੁਣੀ ਜੋ?
ਦੂਜੇ ਸੂਏ ਸੁਣੀ ਆ, ਲਾਗੇ ਕੈਮਰਾ ਕਰਕੇ ਵਿਖਾ ਦੇ ਬਣਾ ਕੇ। ਹੈਂ,
ਹਾਂਜੀ।
ਮੈਂ ਪਿੱਛੋਂ ਲੇਵਾ ਵੇਖ ਕੱਟੀ ਕੀ ਕਮਾਲ ਦਾ ਕਲਾ ਕੱਲਾ ਕੱਲਾ ਥਾਣਿਆ
ਝੋਟੀ ਵੇਖ ਲਾ, ਭਾਵੇਂ ਡੇਢ ਲੱਖ ਰੁਪਏ, ਡੇਢ ਲੱਖ ਦੀ ਝੋਟੀ ਵਿਕਣ ਦੀਆਂ ਹੁਣ, ਡੇਢ ਡੇਢ ਦੀਆਂ।
ਸਿੰਘ ਹਿਲਦੇ ਕਿ ਨਹੀਂ ਹਿਲਦੇ?
ਵੇਚਦਾ ਕੋਈ ਵੀ ਵੇਚਦਾ ਸਿੰਘ ਨਹੀਂ।
ਠੀਕ ਆ।
ਹਾਂਜੀ,
ਠੀਕ ਹੈ ਜੀ।
ਇਹ ਕੱਟੀ ਜਿਹੜੀ ਹੈ ਨਾ ਪਿਓਰ ਹਰਿਆਣੇ ਦੀ ਆ, ਵੇਖ ਲਓ ਕਿਦਾਂ ਦੀ ਚੀਜ਼, ਕੀ ਨਮੂਨਾ ਕੀ ਏ।
ਤੇ ਟਾਈਮ ਕਿੰਨਾ ਕੁ ਲੱਗ ਜੂ ਜੀ?
ਟਾਈਮ ਅਜੇ ਦਿਨ ਦੇ ਗਿਆਰਾਂ ਤਰੀਕ ਨੂੰ ਪੂਰੇ ਹੋਏ ਨੇ ਆ।
ਦਿਨ ਦਾ ਹੀ ਲੈ ਜਾਣੇ ਆ।
ਕੱਟੀ ਪਿੱਛੇ ਹੋ ਗਏ, ਭਲਵਾਨਾਂ ਨੂੰ ਡਰਦੀ, ਭਲਵਾਨਾਂ ਨੂੰ।
ਬਾਕੀ ਚਲੋ ਕਹਿੰਦੇ ਨਹੀਂ ਅੱਠਾਂ ਸੂਬੇ ਦਸਾਂ ਸੂਬੇ ਦਿਨ ਲੈਂਦੀ ਆ।
ਸੂਬੂ ਵੀ ਤੇ ਇਹ ਕਿਹੜੀ ਥੱਲੇ ਨਹੀਂ ਬਣੀ ਸੂਬੂ ਵੀ।
ਆ ਦਿਨ ਥੱਲਿਓਂ ਬਣੀ ਆ, ਜੇ ਬਣ ਜਾਣੀ ਹੋਰ ਝੋਟੀ ਬੜੀ ਵੱਡੀ ਝੋਟੀ ਆ। ਵੇਖ ਕੱਢੀ ਮੰਜੇ ਵਾਂਗੂ ਚੌੜੀ, ਜਿੱਦਾਂ ਮੰਜਾ ਨਹੀਂ ਹੁੰਦਾ
ਹਾਂਜੀ।
ਐ ਮਾਲਵਾ ਮਾਲਵਾ ਕੱਟੀ ਫਿਰਦੀ
ਓਡੀ ਚੌੜੀ ਆ।
ਚਾਰੂ ਇੰਨੀ ਆ ਵੀ ਭਾਵੇਂ ਸੁੱਕਾ ਭੁੱਕੜ ਪਾ ਦੇ ਇਹਨੂੰ। ਵੇ ਉਹ ਤਾਂ ਡਿਜ਼ਾਈਨ ਵੇਖ ਲੈ ਕੱਟੀ ਦਾ ਕੀ ਚੀਜ਼ ਆ।
ਆਵੇ ਕਿਦਾਂ ਕਿਦਾਂ ਥਾਣ ਫੁੱਟ ਫੁੱਟ ਦੇ ਥਾਣ ਲੱਗੇ ਵੀ।
ਵੇ ਥਾਣ ਜੱਤ ਵੇ
ਹਾਂਜੀ।
ਹੂੰ ਝੋਟੀ ਆ ਕਿ ਜਿਹਨੂੰ ਜੰਗਲ ਕਹੀਦਾ ਉਹ ਆ।
ਵੇ ਜੱਤ ਇਧਰ ਇਹਨੂੰ ਡੰਗਰ ਕਹੀਦਾ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇੱਕ ਲੱਖ ਦਸ ਹਜ਼ਾਰ ਦੀ ਝੋਟੀ ਦੇਣੀ ਹੈ।
ਇਹ ਹਾਂ ਨਾ ਝੋਟੀ ਲੱਖ ਦੀ ਦੇਣੀ ਆ, ਹਾਂ ਨਾ ਹੀ ਲੱਖ ਦੀ ਪੱਕਾ ਮੁੱਲ
ਠੀਕ ਆ।
ਹੁਣ ਉਹ ਹੀ ਕਰੇ ਜਿਹਨੇ ਲੱਖ ਦੇਣਾ, ਨਹੀਂ ਝੋਟੀ ਨਹੀਂ ਦੇਣੀ।
ਦਾ। ਹਾਂ ਨਹੀਂ, ਇੱਕ ਵੀਹ ਦੀ ਵੇਚ ਦਿੰਦੇ ਲੋਕ ਤੇ ਇੱਕ ਤੀਹ ਦੀ ਵੇਚ ਦਿੰਦੇ, ਪਰ ਅਸੀਂ ਵੇਚਣੀ ਨਹੀਂ, ਸਾਨੂੰ ਭਾਅ ਨਾ ਮਿਲੀ ਆ।
ਹਾਂਜੀ। ਠੀਕ ਹੈ।
ਆ ਪਹਿਲਣ ਵਛੀ ਸਾਡੇ ਘਰ ਦੀ ਜਲਸੀ, ਇਹਦੀ ਭੈਣ ਇੱਕ ਉਹ ਜੇ, ਪਰ ਉਹ ਤੋਕੜ ਹੋ ਗਈ ਹੁਣ। ਆਹ ਵੇਖੋ ਵੇ ਥਾਣ ਇੱਧਰ ਮਗਰੋਂ ਦੀ ਵਿਖਾਲ ਚੱਡਾ ਬੈਠਦਾ ਪਹਿਲਾਂ। ਫਿਰ ਡਰਦੀ ਆ ਨਾ ਉੱਪਰ, ਕਦੀ ਕੱਢੀ ਨਹੀਂ ਆਇਆ ਨੂੰ, ਅੱਜ ਪਹਿਲੇ ਦਿਨ ਲਿਆਂਦੀ ਇੱਧਰ ਨੂੰ,
ਤੋਰੋ।
ਤਿਆਰ ਹੀ ਆ ਬਸ ਦੇਣ ਇਹਨੇ ਪਹਿਲੇ ਸੂਏ ਦੇ।
ਪਹਿਲੇ ਸੂਏ ਵੱਛੀ ਆ, ਪਿਓਰ ਜਰਸੀ, ਜਾਤ ਨਸਲ ਬਰੀਡ ਬਹੁਤ ਜ਼ਿਆਦਾ ਵਾ।
ਠੀਕ ਆ।
ਲਾਉਣੀ ਘਰ ਅਸੀਂ ਨਾ ਘਰੋਂ ਡੰਗਰ
ਬਰੀਡ ਵਾਲਾ ਤਾਂ ਕੋਈ ਜਿਹੜੀ ਬਰੀਡ ਹੈ ਨਾ, ਉਹਦਾ ਕੋਈ ਲੇਖਾ ਨਹੀਂ ਕਰਨ ਵਾਲਾ, ਇੰਨੀ ਚੰਗੀ ਬਰੀਡ ਆ, ਬਹੁਤ ਹੀ ਬਰੀਡ ਚੰਗੀ ਆ।
ਘਰੋਂ ਡੰਗਰ ਵੇਚਤੇ ਵਾਹ, ਅਸੀਂ ਵੇਚ ਜਾਣੇ ਸਾਰੇ ਲਿਆਉਣ ਵਾਲੇ ਡੰਗਰ ਵੱਧ ਕਰਦੇ।
ਪਿਛਲੀ ਵੀਡੀਓ ਦੋ ਤਿੰਨ ਡੰਗਰ ਅਸੀਂ ਘਰੋਂ ਪਾਏ ਹੋਏ ਅੱਗੇ।
ਠੀਕ ਹੈ ਜੀ।
ਹਾਂਜੀ,
ਇੱਕ ਮੀਣੀ ਪਿਛਲੀ ਵੀਡੀਓ 'ਚ ਪਾਈ, ਉਹ ਸੂਈ ਮਈ ਗੱਬਣ 'ਚ, ਧਿਆਨ ਨਾਲ ਵੇਖ ਲਿਓ।
ਵੇਖ ਵੱਛੀ
ਆਹ ਇਹਦੀ ਭੈਣ ਹੀ ਆਹ ਸੂਬੀ ਤੋਕੜ ਹੋਈ ਆ, ਵੇਲਾ ਪਹਿਲਾਂ ਇਹਦੀ ਤੋਕੜ ਹੋਈ ਉਹਦੀ।
ਅੱਛਾ, ਇਹ ਦੋਵੇਂ ਭੈਣਾਂ ਹੈ।
ਇਹ ਦੋਵੇਂ ਭੈਣਾਂ
ਜ਼ਿਆਦਾ ਚੰਗੀ ਵੱਛੀ ਹੈ, ਜ਼ਿਆਦਾ ਯਾਦਗਾਰ ਵਾਲੀ ਆ।
ਲੋਸ਼ ਲੋਸ਼ ਕਰਦੀ ਫਿਰਦੀ, ਲੋਸ਼ ਲੋਸ਼।
ਇਹ ਨਹੀਂ ਵੀ ਸੌ ਰੁਪਏ ਦਾ ਟੀਕਾ ਲਾ ਕੇ ਤੇ ਗਾਈਆਂ ਬਣਾਈਆਂ ਵਾ।
ਇਹਨੂੰ ਵੀ ਟੀਕਾ ਜਰਸੀ ਦਾ ਲੱਗਾ ਜੀ।
ਹਾਂ, ਸੌ ਰੁਪਏ ਦਾ ਟੀਕਾ, ਦੋ ਸੌ ਰੁਪਏ ਟੀਕਾ ਨਹੀਂ ਕਿਤੇ ਲਵਾਇਆ ਮਾਲ ਤੁਹਾਡਾ ਵੇਖਣਾ ਹੀ ਆ।
ਤੇ ਇਹ ਟਾਈਮ ਕਿੰਨਾ ਲੈ ਜੂ?
ਇਹ ਵੀਰ ਅਜੇ ਦਿਨ ਦਸ ਪੰਦਰਾਂ ਖੜਦੇ ਆ, ਪਰ ਵਛੀ ਕਮਾਲ ਕਰ ਦੂਗੀ ਜਿਹਦੇ ਨੰਬਰ ਟੱਪ ਬੰਦੂਗੀ। ਤੋਰਾ ਵੇਖ ਲੈ, ਕਬੂਤਰੀ ਉਹ ਘੋੜੀ ਵਾਂਗੂ ਤੁਰਦੀ।
ਜੇ ਵੱਛੀ ਦੁੱਧ ਨਾ ਵੀਹ ਕਿਲੋ ਦਵੇ ਪਹਿਲਾਂ ਤੇ ਫਿਰ ਵੱਛੀ ਕਾਹਦੀ ਹੋਈ
ਫਿਰ ਕੀ ਫਾਇਦਾ ਇਹਦਾ ਰੱਖਣ ਦਾ?
ਆ? ਅੱਧੀ ਆ, ਚੌਦਾਂ ਕਿਲੋ ਪੰਦਰਾਂ ਇਹਨੇ ਕੱਢਤਾ। ਤੇ
ਇੱਥੇ ਡੰਗਰਾਂ ਦੀ ਕਦੀ- ਕਦੀ ਵਾੜੀ ਨਹੀਂ ਉਪਰਾਂ ਜਾਂ ਹੁਣ ਵੇਚਣ ਦਾ ਕਰਕੇ ਲਿਆਂਦੀ ਇੱਧਰ।
ਇਹ ਮਗਰ ਬੱਧੀਆਂ ਪਿੱਛੇ ਖੁਰਦੀ ਸਾਡੀ ਹੈਗੀ।
ਅਜੇ ਵੀ ਡੰਗਰ ਘਰ ਦੇ ਹੈਗੇ, ਪਰ ਹੌਲੀ ਹੌਲੀ ਕਰਕੇ ਹੁੰਦੇ ਨੇ। ਮੈਂ ਰੱਖਣੇ ਤਿੰਨ ਚਾਰ ਹੀ ਬਸ।
ਬਹੁਤ ਹੀ ਚੰਗੀ ਵੱਛੀ ਆ।
ਬੜੀ ਚੰਗੀ ਵਸੀ, ਮੈਂ ਨਾ ਭਾਵੇਂ ਇਹਦੇ ਥੱਲੇ ਲੰਮੇ ਪੈ ਜਾਓ, ਹਿੱਲੂ ਨਹੀਂ। ਸੀਲ ਠੰਡੀ ਦੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਸਾਡੀ ਆ, ਘਰ ਦੀ ਇਹਦਾ ਪਿੱਛੇ
ਠੀਕ ਹੈ ਜੀ।
ਲੱਤ ਨਹੀਂ ਮਾਰਨਗੀਆਂ ਇਹ।
ਪੁੱਛੇ ਤਾਂ ਬਿਲਕੁਲ ਐ ਗਰੰਟੀ ਫੁੱਲ ਦੀ।
ਇਹ ਕਿੰਨੇ ਦੰਦੀ ਆ?
ਇਧਰ ਵੇਖ, ਦੰਦੀ ਨਹੀਂ ਵੇਖੀ ਵੁਖੀ, ਦੋਂਦੀ ਚੌਕੀ ਹੋਣੀ ਆ, ਪਤਾ ਨਹੀਂ ਨਹੀਂ ਵੇਖੀ ਹੈ ਹੀ ਪਹਿਲਣ।
ਦੋਂਦੀ ਆ, ਦੋਂਦੀ ਦੋਂਦੀ ਚੌਕੀ ਦੋਂਦੀ ਆ, ਦੋਂਦੀ ਆ, ਮੈਂ ਜੀ ਵੇਖੀ ਦੋਂਦੀ ਆ, ਦੋਂਦੀ ਆ।
ਬਾਕੀ
ਚਲੋ
ਠੀਕ ਹੈ, ਦੱਸੋ ਰੇਟ।
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ, ਇਹ ਹਾਂ ਨਾ ਸੱਠ ਹਜ਼ਾਰ ਦੀ ਵਛੀ ਦੇਣੀ ਆ।
ਹਾਂਜੀ। ਠੀਕ ਹੈ।
ਕੋਈ ਸੱਠ ਨਹੀਂ, ਵੇਚ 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 ਸੂਈ ਦੀ ਸੱਠ ਦੀ ਦੇਈਦੀ ਆ, ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ।
ਵਛੀ ਵੇਖ ਲੈ, ਪਰ ਲੱਭੂ ਨਹੀਂ ਇਹਦੇ ਨਾਲ ਨਸਲ।
ਹਾਂ ਨਾ ਬੱਛੀ ਪੰਜਾਹ ਹਜ਼ਾਰ ਦੀ ਦੇਣੀ ਆ,
ਠੀਕ ਹੈ ਜੀ।
ਤੇ ਪੰਜਾਹ ਜਾਂ ਸੌ ਸੌ ਰੁਪਏ ਛੋੜ ਦਾਂਗੇ।
ਪਰ ਜਾਤ ਨਸਲ ਆ ਨਹੀਂ, ਪੰਜਾਹ ਚੋਂ ਪੰਜ ਸੌ ਰੁਪਏ ਛੋਟ ਕਰਾਂਗੇ, ਪਰ ਵੇਖ ਲਓ ਵੀ ਨਸਲ ਕਿਹੜੀ, ਬਰੀਡ ਕਿਹੜੀ ਆ।
ਇਹਦਾ ਹਜ਼ਾਰ ਵੀ ਨਹੀਂ ਜੇ ਘੱਟ ਹੋਣਾ, ਕੋਈ ਫੋਨ ਨਾ
ਹਾਂਜੀ, ਠੀਕ ਹੈ ਜੀ।
ਜਿਹੜਾ ਕੋਈ ਸਾਰ ਵਾਲਾ ਹੋਊ ਨਾ, ਉਹ ਬਰੀਡ ਵੇਖੂਗਾ ਤੇ ਉਹ ਬਰੀਡ ਵੇਖ ਕੇ ਲਊਗਾ ਜ਼ਰੂਰ ਇਹਨੂੰ ਵੀ
ਕਰੇ। ਹਜ਼ਾਰ ਤੋਂ ਘੱਟ
ਠੀ ਠੀਕ ਹੈ ਜੀ।
ਨਸਲ ਕੀ, ਜਾਤ ਕੀ ਆ।
ਜਿਹਨੇ ਪੰਜ ਸੌ ਘੱਟ ਪੰਜਾਹ ਦੇਣਾ, ਉਹੀ ਫੋਨ ਕਰੇ।
ਐਂ ਤੋਰ ਲਾ, ਐਂ ਤੋਰ ਲਾ, ਖਾਣੀ ਇੱਧਰ ਤੋਰ।
ਹਜ਼ਾਰ ਘੱਟ ਪੰਜਾਹ ਦੀ ਵੀ ਨਹੀਂ ਦੇਣੀ ਜੇ। ਨਾ ਉਹਦੇ ਘਰ ਜਾਣਾ, ਉਹਨੇ ਕਿਹੜੇ ਪੈਸੇ ਖਰਚੇ ਆ।
ਠੀਕ ਹੈ ਜੀ। ਇਹ ਵੀ ਸੂਈ ਜੋ?
ਇਹ ਵੀ ਸੂਈ ਜੇ ਪਹਿਲਾਂ ਬੈਠ ਜੇ ਵੀ,
ਵੱਡੀ ਵੱਛੀ ਪੂਰੀ ਫਾਰਮ ਵਾਲੀ।
ਠੀਕ ਹੈ। ਇਹ ਕਿੰਨਵਾਂ ਸੂਆ ਜੋ?
ਪਹਿਲਾਂ ਵੀਰ
ਇਹ ਵੀ ਪਹਿਲਾਂ ਸੂਈ ਜੇ।
ਠੀਕ ਹੈ।
ਵੇਖ ਇੱਧਰ, ਇੱਧਰ ਵੇਖੀ, ਵੇਖ ਇੱਧਰ, ਇਹਦਾ ਵੱਛਾ ਮਗਰ ਵੇਖ ਇੱਧਰ।
ਥੱਲੇ ਇਦਾਂ ਬਹਿ ਜਾਓ ਇਹਦੇ, ਭਾਵੇਂ ਬੱਚਾ ਇਹਦਾ ਜਿੱਥੇ ਮਰਜ਼ੀ ਬੱਝਾ ਰਹਿਣ ਦੋ,
ਠੀਕ
ਵੱਛੇ ਦੀ ਪਰਵਾਹ ਉਹਨੂੰ।
ਐਦਾਂ ਚਲੋ ਇਹਨੂੰ।
ਵੇਖ ਵੇਖ ਇੱਧਰ,
ਠੀਕ ਹੈ ਜੀ। ਇੱਕ ਦੁੱਧ ਕਿੰਨਾ ਕੁ ਜੋ?
ਠੰਡੀ ਸੀਲ ਬੜੀ ਆ, ਵੱਡੀ ਗਾਂ 'ਚ ਬੈਠ
ਫਾਰਮ ਵਾਲੀ ਵੱਛੀ, ਪੂਰੀ ਫਾਰਮ ਵਾਲੀ ਏ।
ਦੁੱਧ ਕਿੰਨਾ ਕੁ ਇੱਕੋ?
ਦੁੱਧ ਹੈਗਾ ਚੌਦਾਂ ਕਿਲੋ
ਲੀਟਰ ਵਾਲਾ ਜਿਹੜਾ ਵਾ
ਲੀਟਰ ਵਾਲਾ, ਠੰਡਾ ਪਾਣੀ ਆਏਗਾ, ਡੇਅਰੀ ਤੇ ਆ ਕੇ ਹੁੰਦਾ ਜਿਹੜਾ
ਬਾਲਟੀ 'ਚ ਪਿਆ ਪੁੱਤਰ ਨੇ, ਭਾਵੇਂ ਸਤਾਰਾਂ ਸਾਲਾਂ ਜਾਪੇ ਚੱਲ ਮੇਰੇ ਬਾਲਟੀ।
ਇਹ ਡੇਅਰੀ ਤੇ ਹੁੰਦਾ ਜਾ ਕੇ ਉਹੜਾ। ਇੱਧਰ ਆ ਤੈਨੂੰ
ਹਾਂ ਤੋਰ ਦੇ ਮਰਜ਼ੀ
ਤੇ ਸੂਈ ਨੂੰ ਕਿੰਨਾ ਕੁ ਟਾਈਮ ਆ ਜੋ?
ਤੁਸੀਂ ਨਾ ਅਗਲੇ ਦੇਣੇ ਨੂੰ ਦਸ ਬਾਰਾਂ।
ਆ ਵੀ ਤੂੰ ਖਾਲ ਦੇ
ਠੀਕ ਹੈ।
ਮੈਂ ਕਿਹਾ ਮਾਂਡੀ ਹੀ ਵੇਖੀ ਨਹੀਂ ਸਾਡੀ,
ਆ। ਮੈਂ ਮੰਡੀ ਹੈਗਾ ਵੀ ਮੇਰਾ ਦਹੀਂ ਮਾਰ ਦੇਗਾ ਵੀ ਆਵੇ, ਮੇਰਾ ਮੰਡੀ ਗਾਂ ਮਾਂਡਾ ਵੀ ਬਣ ਮੇਰਾ
ਠੀਕ ਹੈ, ਠੀਕ ਹੈ ਜੀ।
ਵੱਡੀ ਫਾਰਮ ਵਾਲੀ ਆ।
ਵੱਡੀ ਵਿਆਹ ਲਿਆ, ਮਾਸਾ ਕੁ ਲਿੱਸੀ ਜ਼ਰੂਰ ਹੈਗੀ ਆ, ਬਾਕੀ ਵੱਡੀ ਕੱਦ ਵਜਨ ਬੜਾ ਵਾ ਤੇ
ਹਾਂਜੀ।
ਕਾ ਦੁੱਧ ਮੈਂ
ਮੁੱਲ ਵੀ ਲਿੱਸੀ ਵਾਲਾ ਕਰਨਾ ਵਾ। ਜੇ ਪਹਿਲਾਂ ਵਿਆਹ ਲਿਆ, ਇਹ ਨਹੀਂ ਆ ਕਿ ਕੱਦ ਵੱਡਾ ਵੇਖ ਕੇ ਤੇ ਮੁੱਲ ਵੱਡਾ ਕਰ ਦਈਏ, ਨਹੀਂ, ਮੁੱਲ ਨਿੱਕਾ ਹੀ ਕਰਨਾ।
ਠੀਕ ਆ।
ਮੁੱਲ ਹੈ ਵੈਸੀ ਸੱਠ ਹਜ਼ਾਰ ਦੇਣੀ।
ਸੱਠ ਦੀ ਵੀ, ਪਚਵੰਜਾ ਦੀ ਵੀ ਨਹੀਂ, ਹਾਂ ਨਾ ਇਹ ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਠੀਕ ਹੈ।
ਦੁੱਧ ਚੌਦਾਂ ਕਿਲੋ, ਤੁਹਾਨੂੰ ਕੋਈ ਦਸ ਡੰਗ ਚੋਵੇ,
ਠੀਕ ਹੈ ਜੀ।
ਵੇਖ ਲਓ ਕੱਦ ਕਿੱਡਾ, ਇਹ ਨੀ ਵੀ ਵੱਡੀ ਕਰਕੇ ਵੀਡੀਓ ਬਣਾਈ ਆ।
ਬੱਚਾ ਛੱਡੇ ਨਾ ਛੱਡੇ ਕੋ ਥੱਲੇ ਕੋਈ ਰੱਸੀ ਨਹੀਂ, ਐਦਾਂ ਚੋਲੇ
ਕੋਈ ਰੱਸੀ ਨਹੀਂ, ਜਨਾਨੀ ਚੋਲੇ ਨਿਆਣਾ ਚੋਲੇ, ਹਿੱਲੂ ਨਹੀਂ।
ਠੀਕ ਹੈ ਜੀ।
ਤੇ ਦੁੱਧ ਚੌਦਾਂ ਕਿਲੋ, ਭਾਵੇਂ ਦਸ ਡੰਗ ਚੋਲੋ, ਬੈਠ ਥੱਲੇ ਐਦਾਂ ਮਿਲੂਗੀ, ਕੋਈ ਗੱਲ ਨਹੀਂ ਕਰਨ ਵਾਲੀ ਦੀ। ਤੇ ਠੰਡੀ ਦੀ ਬੜੀ ਸਿਫਤ ਆ।
ਠੀਕ ਹੈ ਜੀ।
ਬਾਕੀ ਪਿੰਡ ਆਪਣਾ ਭੰਗਾਲੀ ਆ,
ਤੇ ਦੱਸ ਦਿਓ ਐਡਰੈਸ।
ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ,
ਹਾਂਜੀ।
ਜਿੰਤੀ ਬਹੁਤ ਲਾਗੇ
ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ।
ਠੀਕ ਹੈ, ਤੇ ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
WhatsApp ਦੋਵੇਂ ਚੱਲਦੀ ਆ।
ਸਾਰੇ ਵੀਰ ਭੈਣ ਭਰਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।